ਚੋਰਾਂ ਨੂੰ ਮੋਟਰਸਾਈਕਲ, ਗੱਡੀਆਂ ਚੋਰੀ ਕਰਦੇ ਤਾਂ ਵੇਖਿਆ ਹੋਵੇਗਾ, ਪਰ ਇੱਕ ਐਦਾਂ ਦੇ ਵੱਡੇ ਚੋਰ ਗਰੋਹ ਨੂੰ, ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਨੂੰ ਕੁਰਾਲੀ ਸਿਟੀ ਪੁਲਿਸ ਨੇ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ ਟਰਾਲੇ ਚੋਰੀ ਕੀਤੇ ਹੋਏ ਬਰਾਮਦ ਹੋਏ ਨੇ। ਤਾਂ ਇਹ ਤਸਵੀਰਾਂ ਦਿਖਾ ਦਿੰਦੇ, ਜਿੱਥੇ ਕਿ ਬੀਤੇ ਦਿਨੀ 24/12/2025 ਨੂੰ ਰੋਪੜ ਕੁਰਾਲੀ ਰੋਡ ਦੇ ਉੱਤੇ ਮਹਿੰਦਰਾ ਪਿਕਅਪ ਗੱਡੀ ਚੋਰੀ ਹੋਈ ਸੀ, ਜਿਸ ਤੋਂ ਬਾਅਦ ਜਿਹੜੇ ਲੁਟੇਰੇ ਸੀ ਉਸ ਡਰਾਈਵਰ ਤੋਂ ਉਹਨਾਂ ਦਾ ਜਿਹੜੇ ਪੈਸੇ ਤੇ ਨਾਲ ਦੀ ਨਾਲ ਗੱਡੀ ਖੋਹ ਕੇ ਲੈ ਗਏ ਸੀ। ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਆਪਣੀ ਟੈਕਨੀਕਲ ਟੀਮਾਂ ਦੇ ਨਾਲ ਪੂਰੀ ਜਾਂਚ ਕੀਤੀ ਤਾਂ ਉਸ ਦੇ ਵਿੱਚ ਚਾਰ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਕੋਲੋਂ ਮਹਿੰਦਰਾ ਪਿਕਅਪ ਤਾਂ ਗੱਡੀ ਬਰਾਮਦ ਹੋਈ ਹੋਈ ਹੈ, ਉਹ ਜਿਹੜੀ ਲੁੱਟ ਖੋਹ ਕੀਤੀ ਸੀ, ਜਿਸ ਨੂੰ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਰਾਜਸਥਾਨ ਦੇ ਵਿੱਚ ਇਹਨਾਂ ਲੁਟੇਰਿਆਂ ਨੇ ਵੇਚ ਦਿੱਤਾ ਸੀ ਅੱਗੇ। ਤੇ ਇਸ ਦੀ ਨਿਸ਼ਾਨਦੇਹੀ ਤੇ ਜਦੋਂ ਪੁਲਿਸ ਨੇ ਦੋਸ਼ੀਆਂ ਦਾ ਰਿਮਾਂਡ ਲਿਆ ਤਾਂ ਉਸ ਤੋਂ ਬਾਅਦ ਇੱਕ ਆਹ ਵੱਡਾ ਟਰਾਲਾ, ਤੁਸੀਂ ਦੇਖੋ ਕਿ ਵੱਡਾ ਟਰਾਲਾ ਇਹਨਾਂ ਚੋਰਾਂ ਲੁਟੇਰਿਆਂ ਕੋਲੋਂ ਬਰਾਮਦ ਹੋਇਆ ਹੈ। ਤਾਂ ਟਰੱਕ ਹੀ ਚੋਰੀ ਕਰਕੇ ਲੈ ਗਏ। ਦੇਖੋ, ਵੱਡੀ ਗੱਲ ਹੈ ਕਿ ਸਕੂਟਰ ਮੋਟਰਸਾਈਕਲ ਤਾਂ ਮੰਨਿਆ ਸੀ ਕਿ ਕਿਤੇ ਨਾ ਕਿਤੇ ਚੋਰ ਚੋਰੀ ਕਰਦੇ ਨੇ, ਪਰ ਇੰਨਾ ਵੱਡਾ ਟਰਾਲਾ ਤੁਸੀਂ ਦੇਖੋ ਕਿ ਇਹ ਬਨੂੜ ਇਲਾਕੇ ਤੋਂ ਚੋਰੀ ਕੀਤਾ ਸੀ ਇਹਨਾਂ ਚਾਰ ਲੁਟੇਰਿਆਂ ਨੇ, ਜਿਨ੍ਹਾਂ ਦੇ ਉੱਤੇ 14, 10, 4, 3 ਮੁਕੱਦਮੇ ਜਿਹੜੇ ਵੱਖ-ਵੱਖ ਦੋਸ਼ੀਆਂ ਦੇ ਉੱਤੇ ਦਰਜ ਨੇ। 14 ਮੁਕੱਦਮੇ ਵੀ ਇੱਕ ਦੋਸ਼ੀ ਉੱਤੇ ਦਰਜ ਨੇ, ਦੂਜੇ 10, 3, 4 ਇਸ ਤਰੀਕੇ ਦੇ ਮੁਕੱਦਮੇ ਦਰਜ ਨੇ। ਇਹਨਾਂ ਲੁਟੇਰਿਆਂ ਨੇ ਇਲਾਕੇ ਦੇ ਵਿੱਚ ਪੂਰਾ ਪੁਲਿਸ ਦਮ ਕਰ ਰੱਖਿਆ ਸੀ, ਜਿਸ ਤੋਂ ਬਾਅਦ ਵੱਡੀ ਕਾਮਯਾਬੀ ਹੈ ਪੁਲਿਸ ਦੀ। ਤੁਸੀਂ ਦੇਖੋ ਕਿ ਇਹ ਮਹਿੰਦਰਾ ਪਿਕਅਪ ਗੱਡੀ ਤੇ ਆਹ ਟਰਾਲਾ, ਜਿਹੜਾ ਵੱਡਾ ਟਰਾਲਾ ਸੀ, ਤਾਂ ਜਿਸ ਦਾ ਤੁਸੀਂ ਦੇਖੋ ਕਿ ਛੋਟਾ ਮੋਟੀ ਗੱਲ ਤਾਂ ਹੈ ਨਹੀਂ, ਇਹ ਟੋਲ ਟੈਕਸਾਂ ਦੇ ਉੱਤੇ ਵੀ ਕ੍ਰਾਸ ਹੁੰਦਾ ਹੋਵੇਗਾ ਤੇ ਕਈ ਪੁਲਿਸ ਦੇ ਨਾਕਿਆਂ ਦੇ ਕੋਲੋਂ ਵੀ ਕ੍ਰਾਸ ਹੁੰਦਾ ਹੋਵੇਗਾ, ਪਰ ਇਹ ਦੇਖੋ ਕਿ ਵੱਡਾ ਟਰਾਲਾ ਹੀ ਚੋਰੀ ਕਰ ਲਏ ਗਏ ਚੋਰ ਜਿਹੜੇ। ਇਸ ਤਰੀਕੇ ਦਾ ਹੌਸਲਾ ਦੇਖੋ ਕਿਵੇਂ ਪਿਆ ਹੈ। ਤਾਂ ਇਹ ਚੋਰ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਦੇ ਵਿੱਚ ਬਹੁਤ ਹੀ ਸਰਗਰਮ ਸੀ, ਤਾਂ ਜਿਹੜੇ ਕਾਫੀ ਵਾਰ ਜੇਲ੍ਹ ਵੀ ਕੱਟ ਚੁੱਕੇ ਨੇ ਤੇ ਜੇਲ੍ਹ ਦੇ ਵਿੱਚ ਬੈਠ ਕੇ ਇਹ ਅੱਗੇ ਜਿਹੜੀ ਅੱਗੇ ਦੀ ਰਣਨੀਤੀ ਹੈ ਉਹ ਤਿਆਰ ਕਰਦੇ ਸੀ, ਕਿਵੇਂ ਅਸੀਂ ਹੋਰ ਲੁੱਟਾਂ ਖੋਹਾਂ ਕਰਨੀਆਂ ਨੇ। ਗਰੋਹ ਬਣਾ ਕੇ ਇਹਨਾਂ ਰੱਖਿਆ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਜਿਹੜੀ ਇਹ ਕਾਮਯਾਬੀ ਹਾਸਲ ਕੀਤੀ ਹੈ। ਇਹ ਵੀ ਦੱਸ ਦਿੰਦੇ ਆ ਕਿ ਇਹ ਜਿਹੜੇ ਚੋਰ ਲੁਟੇਰੇ ਧੁੰਦਾਂ ਦਾ ਵੀ ਬਹੁਤ ਫਾਇਦਾ ਉਠਾਉਂਦੇ ਨੇ, ਕਿਉਂਕਿ ਧੁੰਦ ਦੇ ਵਿੱਚ ਕੋਈ ਬੰਦਾ ਕਿਸੇ ਵਾਸਤੇ ਨਹੀਂ ਖੜਦਾ, ਕਿਉਂਕਿ ਆਪਣਾ ਸਭ ਨੂੰ ਪਤਾ ਪਿਆ ਹੁੰਦਾ ਕਿ ਮੈਂ ਆਪਣੇ ਵਹੀਕਲ ਦੇ ਵਿੱਚ ਜਾ ਰਿਹਾ। ਪਰ ਦੂਜੇ ਪਾਸੇ ਦੇਖੋ ਕਿ ਆਹ ਜਿਹੜਾ ਟਰਾਲਾ ਜਿਹੜਾ ਚੋਰੀ ਕੀਤਾ ਹੈ, ਤਾਂ ਕਾਫੀ ਜਿਹੜੇ ਲੋਕਾਂ ਦੇ ਮਨਾਂ ਵਿੱਚ ਸਵਾਲ ਹੋਵੇਗਾ ਕਿ ਜਿਹੜੇ ਚੋਰਾਂ ਨੇ, ਤੁਸੀਂ ਦੇਖੋ ਕਿ ਇਹ ਟਰਾਲਾ ਤੱਕ ਨਹੀਂ ਛੱਡਿਆ, ਟਰਾਲਾ ਵੀ ਚੋਰੀ ਕਰ ਲਿਆ। ਤਾਂ ਮਹਿੰਦਰਾ ਪਿਕਅਪ ਜਾਂ ਛੋਟੀ ਗੱਡੀਆਂ, ਮੋਟਰਸਾਈਕਲ ਤਾਂ ਮੰਨਿਆ ਸੀ, ਆਹ ਟਰਾਲਾ ਵੀ ਦਿਖਾ ਦਿਓ, ਕਿੰਨਾ ਵੱਡਾ ਟਰਾਲਾ, ਕੋਈ ਛੋਟੀ ਮੋਟਾ ਟਰਾਲਾ ਨਹੀਂ ਕਿ ਕੋਈ 10-20 ਫੁੱਟ ਦਾ ਹੋਵੇ। ਤਾਂ ਇਸ ਦੇ ਵਿੱਚ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਗੱਡੀਆਂ ਜਿਹੜੀਆਂ ਇਸ ਦੇ ਵਿੱਚ ਭਰ ਕੇ ਆਉਂਦੀਆਂ, ਜਾਂ ਫਿਰ ਕਈ ਵਾਰ ਤੁਸੀਂ ਹੋਰ ਵੀ ਚੋਕਰ ਵਗੈਰਾ ਵੀ ਦੇਖੀ ਹੋਵੇਗੀ। ਇਹ ਵੱਡਾ ਟਰਾਲਾ ਹੈ, ਕਾਫੀ ਫੁੱਟ ਜੇ ਆਪਾਂ ਮੰਨ ਸਕਦੇ ਹਾਂ। ਤਾਂ ਜਦੋਂ ਇਹ ਬਨੂੜ ਇਲਾਕੇ ਤੋਂ ਚੋਰੀ ਹੋਇਆ ਤਾਂ ਉਸ ਤੋਂ ਬਾਅਦ ਕਿੰਨੇ ਨਾਕੇ ਕ੍ਰਾਸ ਕੀਤੇ ਹੋਣਗੇ, ਕਿੰਨੇ ਹੀ ਟੋਲ ਟੈਕਸ ਕ੍ਰਾਸ ਕੀਤੇ ਹੋਣਗੇ। ਤਾਂ ਜਿਸ ਦਾ ਟਰਾਲਾ ਚੋਰੀ ਹੋਇਆ ਉਸਨੇ ਰਿਪੋਰਟ ਵੀ ਜ਼ਰੂਰ ਦਰਜ ਕਰਾਈ ਹੋਵੇਗੀ, ਪਰ ਉਸ ਤੋਂ ਬਾਅਦ ਇਹ ਟਰਾਲਾ ਫਿਰ ਅੱਗੇ ਤੋਂ ਅੱਗੇ ਕਿਵੇਂ ਹੋਰ ਪਾਸੇ ਚਲਾ ਗਿਆ? ਪਰ ਪੁਲਿਸ ਨੇ ਕਿਤੇ ਨਾ ਕਿਤੇ ਇਹਨਾਂ ਦੋਸ਼ੀਆਂ ਕੋਲੋਂ ਟਰਾਲਾ ਵੀ ਬਰਾਮਦ ਕੀਤਾ ਤੇ ਨਾਲ ਦੀ ਨਾਲ ਇਹ ਮਹਿੰਦਰਾ ਪਿਕਅਪ ਵੀ। ਪਰ ਇਸ ਦੇ ਨਾਲ ਨਾਲ ਹੁਣ ਪੁਲਿਸ ਨੇ ਦੱਸਿਆ ਕਿ ਹੋਰ ਰਿਮਾਂਡ ਹਾਸਲ ਕਰ ਰਹੇ ਹਾਂ, ਉਹਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਖੁਲਾਸੇ ਹੋਣਗੇ ਕਿ ਜਿਹੜਾ ਇਹ ਗੱਡੀਆਂ ਜਾਂ ਕੋਈ ਇਸ ਤਰੀਕੇ ਟਰਾਲੇ ਚੋਰੀ ਕਰਕੇ ਅੱਗੇ ਵੇਚਦੇ ਸੀ, ਜਿਵੇਂ ਰਾਜਸਥਾਨ ਦੇ ਵਿੱਚ ਇਹ ਮਹਿੰਦਰਾ ਪਿਕਅਪ ਗੱਡੀ ਵੇਚ ਦਿੱਤੀ ਸੀ, ਤਾਂ ਜਿਸ ਨੇ ਖਰੀਦੀ ਹੈ ਉਹਦੀ ਵੀ ਜਾਂਚ ਕੀਤੀ ਜਾ ਰਹੀ ਹੈ, ਕਿਤੇ ਉਹ ਤਾਂ ਨਹੀਂ ਇਸ ਤਰੀਕੇ ਦੇ ਚੋਰੀ ਦੇ ਜਿਹੜੇ ਵਹੀਕਲ ਨੇ ਉਹ ਖਰੀਦ ਕਰਕੇ ਅੱਗੇ ਵੇਚਦਾ ਹੋਵੇ ਜਾਂ ਫਿਰ ਇਹਨਾਂ ਦੇ ਪਾਰਟ ਕੱਢ ਕੇ ਵੇਚਦਾ ਹੋਵੇ। ਤਾਂ ਇਹ ਪੂਰੀ ਜਾਂਚ ਦਾ ਵਿਸ਼ਾ ਹੈ। ਇਸ ਨੂੰ ਲੈ ਕੇ ਪੁਲਿਸ ਹੁਣ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਰਿਮਾਂਡ ਹਾਸਲ ਹੋਣਾ, ਉਸ ਦੇ ਵਿੱਚ ਵੱਡੇ ਖੁਲਾਸੇ ਕਰੇਗੀ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।